ਆਪਾਂ ਲੈ ਕੇ ਆਏ ਹਾਂ ਪੰਜਾਬ ਜੀਕੇ ਨਾਲ ਸੰਬੰਧਿਤ ਜਿਹੜੇ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਏ ਹਾਂ, ਅਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜਿਹੜੇ ਕੁਐਸਚਨ ਕਰਨ ਜਾ ਰਹੇ ਹਾਂ ਉਹ ਸਿੱਖ ਗੁਰੂ ਸਾਹਿਬਾਨਾਂ ਅਤੇ ਪੰਜਾਬੀ ਲਿਟਰੇਚਰ ਦੇ ਨਾਲ ਸੰਬੰਧਿਤ ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹਨ, ਜੋ ਐਗਜ਼ਾਮ ਦੇ ਪੁਆਇੰਟ ਆਫ View ਤੋਂ ਬਹੁਤ ਜ਼ਿਆਦਾ ਮਹੱਤਵਪੂਰਨ ਹੋ ਜਾਂਦੇ ਹਨ। ਤਾਂ ਆਓ ਅੱਜ ਦਾ ਜਿਹੜਾ ਪਹਿਲਾ ਪ੍ਰਸ਼ਨ ਹੈ ਉਹ ਤੁਹਾਡੀ ਸਕਰੀਨ ਤੇ ਹੈ। ਪ੍ਰਸ਼ਨ ਨੰਬਰ ਇੱਕੀ, ਲੋਹਗੜ੍ਹ ਕਿਲ੍ਹਾ ਕਿਸ ਗੁਰੂ ਸਾਹਿਬਾਨ ਜੀ ਦੁਆਰਾ ਬਣਾਇਆ ਗਿਆ ਸੀ? A option Guru Hargobind ji, B Guru Harkrishan ji, C Guru Har Rai ji ਜਾਂ ਫਿਰ ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਜਿਹੜਾ ਬਣਵਾਇਆ ਗਿਆ ਸੀਗਾ ਲੋਹਗੜ੍ਹ ਦਾ ਕਿਲ੍ਹਾ। ਹਾਂਜੀ, ਤੇ ਇਹ ਕਿਲ੍ਹਾ ਜਿਹੜਾ ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਬਣਵਾਇਆ ਗਿਆ ਸੀ ਸੋਲਾਂ ਸੌ ਚੌਦਾਂ ਈਸਵੀ ਦੇ ਵਿੱਚ ਬਣਵਾਇਆ ਗਿਆ ਸੀ। ਤਾਂ ਆਓ ਇਸ ਦੇ ਬਾਰੇ ਕੁਝ ਹੋਰ ਜਾਣ ਲੈਂਦੇ ਹਾਂ। ਅੰਮ੍ਰਿਤਸਰ ਦੀ ਧਰਤੀ ਉੱਤੇ ਉਸਾਰਿਆ ਜਾਣ ਵਾਲਾ ਪਹਿਲਾ ਜੰਗੀ ਕਿਲ੍ਹਾ ਸੀ, ਜੋ ਕਿ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਅੰਮ੍ਰਿਤਸਰ ਅਤੇ ਹਰਿਮੰਦਰ ਸਾਹਿਬ ਦੀ ਸੁਰੱਖਿਆ ਲਈ ਦੁਸ਼ਮਣ ਸੈਨਾ ਦੇ ਮੁਕਾਬਲੇ ਲਈ ਇਸ ਨੂੰ ਤਿਆਰ ਕਰਵਾਇਆ ਗਿਆ ਸੀ। ਤਾਂ ਇਹ ਤੁਸੀਂ ਯਾਦ ਵਿੱਚ ਰੱਖ ਲੈਣਾ, ਲੋਹਗੜ੍ਹ ਦਾ ਕਿਲ੍ਹਾ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਬਣਵਾਇਆ ਸੀ। ਕਦੋਂ ਬਣਵਾਇਆ ਸੀ? ਸੋਲਾਂ ਸੌ ਚੌਦਾਂ ਈਸਵੀ ਦੇ ਵਿੱਚ ਬਣਵਾਇਆ ਸੀ। ਤਾਂ ਆਪਣਾ ਅੱਜ ਦਾ ਦੂਜਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ। ਪ੍ਰਸ਼ਨ ਨੰਬਰ ਦੋ, ਚੱਕ ਨਾਨਕੀ ਗੁਰੂ ਤੇਗ ਬਹਾਦਰ ਜੀ ਦੁਆਰਾ ਵਸਾਇਆ ਗਿਆ ਸ਼ਹਿਰ ਬਾਅਦ ਵਿੱਚ ਕਿਸ ਨਾਂ ਨਾਲ ਪ੍ਰਸਿੱਧ ਹੋਇਆ? A option Anandpur Sahib, B Goindwal Sahib, C Khadur Sahib ਜਾਂ ਫਿਰ ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ A will be right answer, Anandpur Sahib. Chak Nanaki ਜੋ ਕਿ ਗੁਰੂ ਤੇਗ ਬਹਾਦਰ ਸਿੱਖਾਂ ਦੇ ਨੌਵੇਂ ਗੁਰੂ ਸਨ, ਉਹਨਾਂ ਦੁਆਰਾ ਵਸਾਇਆ ਗਿਆ ਸੀ ਅਤੇ ਬਾਅਦ ਵਿੱਚ ਇਹ ਅਨੰਦਪੁਰ ਦੇ ਨਾਂ ਵਜੋਂ ਜਾਣਿਆ ਜਾਣ ਲੱਗਿਆ। ਤੇ ਜੇਕਰ ਆਪਾਂ ਇਸ ਦੀ ਗੱਲ ਕਰ ਲਈਏ, ਇਹ ਉੱਨੀ ਜੂਨ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਪੰਜ ਸੌ ਰੁਪਏ ਵਿੱਚ ਕੁਝ ਨਗਰ ਖਰੀਦ ਕੇ ਇਸ ਨਗਰ ਦੀ ਸਥਾਪਨਾ ਕੀਤੀ ਸੀ। ਤਾਂ ਇਹ ਤੁਸੀਂ ਧਿਆਨ ਵਿੱਚ ਰੱਖ ਲੈਣਾ ਹੈ। ਪ੍ਰਸ਼ਨ ਨੰਬਰ ਤਿੰਨ ਤੁਹਾਡੀ ਸਕਰੀਨ ਤੇ ਹੈ। ਮੁੱਦਕੀ ਦੀ ਲੜਾਈ ਵਿੱਚ ਸਿੱਖ ਫੌਜਾਂ ਦੀ ਅਗਵਾਈ ਹੇਠ ਲਿਖੇ ਵਿੱਚੋਂ ਕਿਸ ਦੁਆਰਾ ਕੀਤੀ ਗਈ ਸੀ? A option Lal Singh, B Tej Singh, C Sham Singh Attariwala, D Ranjot Singh. ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ A will be right answer, Lal Singh ਦੁਆਰਾ ਜਿਹੜੀ ਸੀ ਮੁੱਦਕੀ ਦੀ ਲੜਾਈ ਵਿੱਚ ਸਿੱਖ ਫੌਜਾਂ ਦੀ ਅਗਵਾਈ ਲਾਲ ਸਿੰਘ ਦੁਆਰਾ ਕੀਤੀ ਗਈ ਸੀ। ਤੇ ਜੇਕਰ ਆਪਾਂ ਮੁੱਦਕੀ ਦੀ ਲੜਾਈ ਦੀ ਗੱਲ ਕਰ ਲਈਏ, ਮੁੱਦਕੀ ਦੀ ਲੜਾਈ ਕਦੋਂ ਹੋਈ? ਤਾਂ ਆਪਣਾ ਆਨਸਰ ਹੋਵੇਗਾ ਅਠਾਰਾਂ ਦਸੰਬਰ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਮੁੱਦਕੀ ਦੀ ਲੜਾਈ ਹੋਈ ਅਤੇ ਇਹ ਪਹਿਲੇ ਐਂਗਲੋ ਸਿੱਖ ਯੁੱਧ ਪਹਿਲੇ ਐਂਗਲੋ ਸਿੱਖ ਯੁੱਧ ਦੇ ਦੌਰਾਨ ਹੋਈ ਸੀ ਪਹਿਲੇ ਐਂਗਲੋ ਸਿੱਖ ਯੁੱਧ ਦੇ ਦੌਰਾਨ ਹੋਈ ਸੀ। ਹਾਂਜੀ, ਤੇ ਆਪਾਂ ਹੁਣ ਗੱਲ ਕਰ ਲੈਂਦੇ ਹਾਂ ਪਹਿਲਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ ਸੀ। ਪਹਿਲਾ ਐਂਗਲੋ ਸਿੱਖ ਯੁੱਧ ਹੋਇਆ ਸੀ ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਅਤੇ ਜਿਹੜੀ ਮੁੱਦਕੀ ਦੀ ਲੜਾਈ ਹੈ ਇਹ ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਹੀ ਆ ਜਾਂਦੀ ਹੈ। ਤੇ ਇਹ ਲੜਾਈ ਹੋਈ ਸੀਗੀ ਲਾਲ ਸਿੰਘ ਅਤੇ ਹਿਊ ਗਫ ਸੀਗਾ ਜੋ ਕਿ ਅੰਗਰੇਜ਼ਾਂ ਦੀ ਅਗਵਾਈ ਕਰ ਰਿਹਾ ਸੀ ਅਤੇ ਲਾਲ ਸਿੰਘ ਜੋ ਕਿ ਸਿੱਖਾਂ ਦੀ ਅਗਵਾਈ ਕਰ ਰਿਹਾ ਸੀ। ਲਾਲ ਸਿੰਘ ਦੀ ਗੱਦਾਰੀ ਦੇ ਕਾਰਨ ਸਿੱਖ ਇਹ ਯੁੱਧ ਹਾਰ ਗਏ ਸੀ। ਤਾਂ ਤੁਸੀਂ ਯਾਦ ਵਿੱਚ ਰੱਖ ਲੈਣਾ, ਮੁੱਦਕੀ ਦੀ ਲੜਾਈ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਹੋਈ, ਪਹਿਲੀ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਸੀ ਇਹ।
ਪ੍ਰਸ਼ਨ ਨੰਬਰ ਚਾਰ ਤੁਹਾਡੀ ਸਕਰੀਨ ਤੇ ਹੈ। ਕਿਸ ਦੁਆਰਾ ਕੀਤੇ ਗਏ ਇੱਕ ਐਲਾਨ ਰਾਹੀਂ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਨਾਲ ਮਿਲਾ ਲਿਆ ਗਿਆ? A option Lord Hardinge, B Lord Wellington, C Lord Dalhousie ਜਾਂ ਫਿਰ ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਆਪਣਾ ਜਿਹੜਾ ਇੱਥੇ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ C will be right answer. Lord Dalhousie ਦੇ ਵੇਲੇ ਜਿਹੜਾ ਸੀਗਾ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਦੇ ਵਿੱਚ ਮਿਲਾ ਲਿਆ ਗਿਆ ਸੀ। ਹਾਂਜੀ, ਤੇ ਲਾਰਡ ਡਲਹੌਜੀ ਦਾ ਟਾਈਮ ਪੀਰੀਅਡ ਸੀਗਾ ਅਠਾਰਾਂ ਸੌ ਅਠਤਾਲੀ ਤੋਂ ਅਠਾਰਾਂ ਸੌ ਛਪੰਜਾ ਈਸਵੀ ਤੱਕ ਜਿਹੜਾ ਸੀਗਾ ਲਾਰਡ ਡਲਹੌਜੀ ਦਾ ਟਾਈਮ ਪੀਰੀਅਡ ਸੀ। ਤਾਂ ਤੁਸੀਂ ਸਿਰਫ ਇਹੀ ਯਾਦ ਵਿੱਚ ਰੱਖਣਾ ਹੈ, ਪੰਜਾਬ ਨੂੰ ਬ੍ਰਿਟਿਸ਼ ਰਾਜ ਵਿੱਚ ਕਦੋਂ ਮਿਲਾਇਆ ਗਿਆ, ਤਾਂ ਆਪਣਾ ਆਨਸਰ ਹੋਵੇਗਾ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਮਿਲਾਇਆ ਗਿਆ। ਪ੍ਰਸ਼ਨ ਨੰਬਰ ਚਾਰ, ਕਿਸ ਦੁਆਰਾ ਕੀਤੇ ਗਏ ਇੱਕ ਐਲਾਨ ਰਾਹੀਂ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਦੇ ਨਾਲ ਮਿਲਾ ਲਿਆ ਗਿਆ ਸੀ? A option Lord Hardinge, B Lord Wellington, C Lord Dalhousie ਜਾਂ ਫਿਰ ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ C will be right answer. Lord Dalhousie ਦੇ ਕਹਿਣ ਦੇ ਉੱਤੇ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਦੇ ਅਧੀਨ ਮਿਲਾ ਲਿਆ ਗਿਆ ਸੀ। ਤੇ ਪੰਜਾਬ ਨੂੰ ਬ੍ਰਿਟਿਸ਼ ਰਾਜ ਦੇ ਅਧੀਨ ਕਦੋਂ ਕੀਤਾ ਗਿਆ ਸੀ? ਤਾਂ ਆਪਣਾ ਆਨਸਰ ਹੋਵੇਗਾ ਅਠਾਰਾਂ ਸੌ ਉਣੰਜਾ ਈਸਵੀ ਵਿੱਚ ਪੰਜਾਬ ਨੂੰ ਬ੍ਰਿਟਿਸ਼ ਸਰਕਾਰ ਨੇ ਆਪਣੇ ਅਧੀਨ ਲੈ ਲਿਆ ਸੀਗਾ। ਅਤੇ ਲਾਰਡ ਡਲਹੌਜੀ ਦੇ ਜੇਕਰ ਆਪਾਂ ਟਾਈਮ ਪੀਰੀਅਡ ਦੀ ਗੱਲ ਕਰੀਏ ਤਾਂ ਇਸ ਦਾ ਟਾਈਮ ਪੀਰੀਅਡ ਸੀ ਅਠਾਰਾਂ ਸੌ ਅਠਤਾਲੀ ਤੋਂ ਅਠਾਰਾਂ ਸੌ ਛਪੰਜਾ ਈਸਵੀ ਤੱਕ ਜਿਹੜਾ ਸੀਗਾ ਟਾਈਮ ਪੀਰੀਅਡ ਸੀਗਾ ਲਾਰਡ ਡਲਹੌਜੀ ਦਾ। ਪ੍ਰਸ਼ਨ ਨੰਬਰ ਪੰਜ ਤੁਹਾਡੀ ਸਕਰੀਨ ਤੇ ਹੈ। ਹੇਠ ਲਿਖੇ ਮੁਗਲਾਂ ਵਿੱਚੋਂ ਕੌਣ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਮਰਾਟ ਸੀ? A option Babur, B Shahjahan, C Akbar ਜਾਂ ਫਿਰ ਡੀ ਜਹਾਂਗੀਰ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ A will be right answer. Guru Nanak Dev ji ਦੇ ਸਮਕਾਲੀ ਸਮਰਾਟ ਸੀਗੇ ਬਾਬਰ। ਪ੍ਰਸ਼ਨ ਨੰਬਰ ਛੇ ਤੁਹਾਡੀ ਸਕਰੀਨ ਤੇ ਹੈ। ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦਾ ਹਾਕਮ ਕੌਣ ਸੀ? A option Bahlol Khan Lodi, B Sikandar Lodi, C Daulat Khan Lodi ਜਾਂ ਫਿਰ ਡੀ ਇਬਰਾਹਿਮ ਲੋਧੀ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ C will be right answer. Daulat Khan Lodi ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦਾ ਹਾਕਮ ਸੀ। ਪ੍ਰਸ਼ਨ ਨੰਬਰ ਸੱਤ, ਬਾਬਰ ਨੇ ਕੁੱਲ ਮਿਲਾ ਕੇ ਪੰਜਾਬ ਤੇ ਕਿੰਨੀ ਵਾਰ ਹਮਲਾ ਕੀਤਾ? ਏ ਆਪਸ਼ਨ ਚਾਰ ਵਾਰ, ਬੀ ਆਪਸ਼ਨ ਛੇ ਵਾਰ, ਸੀ ਆਪਸ਼ਨ ਤਿੰਨ ਵਾਰ ਜਾਂ ਫਿਰ ਡੀ ਪੰਜ ਵਾਰ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਡੀ ਪੰਜ ਵਾਰ, ਜਿਹੜੇ ਪੰਜਾਬ ਤੇ ਹਮਲੇ ਕੀਤੇ ਸੀਗੇ ਬਾਬਰ ਨੇ। ਜੇਕਰ ਬਾਬਰ ਦੀ ਗੱਲ ਕਰੀਏ ਤਾਂ ਬਾਬਰ ਜਿਹੜਾ ਸੀਗਾ ਕਾਬਲ ਦਾ ਸ਼ਾਸਕ ਸੀਗਾ। ਬਾਬਰ ਕਾਬਲ ਦਾ ਸ਼ਾਸਕ ਸੀ। ਉਸ ਨੇ ਪੰਦਰਾਂ ਸੌ ਉੱਨੀ ਤੋਂ ਪੰਦਰਾਂ ਸੌ ਉੱਨੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਜਿਹੜੇ ਸੀ ਪੰਜਾਬ ਤੇ ਹਮਲੇ ਕੀਤੇ। ਉਸ ਦਾ ਪਹਿਲਾ ਜਿਹੜਾ ਹਮਲਾ ਸੀ ਪੰਦਰਾਂ ਸੌ ਉੱਨੀ ਈਸਵੀ ਦੇ ਵਿੱਚ ਕੀਤਾ ਅਤੇ ਆਖਰੀ ਜਿਹੜਾ ਹਮਲਾ ਸੀ ਪੰਦਰਾਂ ਸੌ ਛੱਬੀ ਈਸਵੀ ਵਿੱਚ ਇਬਰਾਹਿਮ ਲੋਧੀ ਨੂੰ ਹਰਾ ਕੇ ਉਸ ਨੇ ਭਾਰਤ ਵਿੱਚ ਮੁਗਲ ਵੰਸ਼ ਦੀ ਜਿਹੜੀ ਸੀ ਸਥਾਪਨਾ ਕੀਤੀ ਸੀ। ਤਾਂ ਇਹ ਤੁਸੀਂ ਯਾਦ ਵਿੱਚ ਰੱਖ ਲੈਣਾ ਹੈ। ਬਾਬਰ ਜਿਹੜਾ ਸੀਗਾ ਕਾਬਲ ਦਾ ਸ਼ਾਸਕ ਸੀ। ਪੰਦਰਾਂ ਸੌ ਉੱਨੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਉਸ ਨੇ ਭਾਰਤ ਤੇ ਜਿਹੜੇ ਪੰਜਾਬ ਤੇ ਹਮਲੇ ਕੀਤੇ ਸੀਗੇ ਅਤੇ ਪੰਦਰਾਂ ਸੌ ਛੱਬੀ ਈਸਵੀ ਵਿੱਚ ਜਿਹੜਾ ਸੀਗਾ ਪਾਣੀਪਤ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਨੂੰ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਨੂੰ ਪਾਣੀਪਤ ਦੀ ਲੜਾਈ ਦੇ ਦੌਰਾਨ ਇਬਰਾਹਿਮ ਲੋਧੀ ਨੂੰ ਹਰਾ ਕੇ ਭਾਰਤ ਵਿੱਚ ਮੁਗਲ ਸਾਮਰਾਜ ਦੀ ਸਥਾਪਨਾ ਕੀਤੀ ਸੀ।
ਪ੍ਰਸ਼ਨ ਨੰਬਰ ਅੱਠ ਤੁਹਾਡੀ ਸਕਰੀਨ ਤੇ ਹੈ, ਪੰਜਾਬ ਤੇ ਬ੍ਰਿਟਿਸ਼ ਰਾਜ ਦਾ ਕਬਜ਼ਾ ਕਦੋਂ ਹੋਇਆ ਸੀ? ਹਾਂਜੀ, ਤੇ ਇਹ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਮੈਂ, ਅਠਾਰਾਂ ਸੌ ਉਣੰਜਾ ਈਸਵੀ ਵਿੱਚ ਪੰਜਾਬ ਤੇ ਬ੍ਰਿਟਿਸ਼ ਰਾਜ ਦਾ ਕਬਜ਼ਾ ਹੋ ਗਿਆ ਸੀ, ਯਾਨੀ ਕਿ ਪੰਜਾਬ ਨੂੰ ਬ੍ਰਿਟਿਸ਼ ਰਾਜ ਦੇ ਅੰਦਰ ਮਿਲਾ ਲਿਆ ਗਿਆ ਸੀ। ਪ੍ਰਸ਼ਨ ਨੰਬਰ ਨੌ, ਇਹਨਾਂ ਵਿੱਚੋਂ ਕਿਸ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਨਿਰਮਾਤਾ ਮੰਨਿਆ ਜਾਂਦਾ ਹੈ? A option Bhai Kahn Singh Nabha, B Dhani Ram Chatrik, D Sant Singh Sekhon ਜਾਂ ਫਿਰ ਭਾਈ ਵੀਰ ਸਿੰਘ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ C D will be right answer, Bhai Vir Singh ਜਿਹੜੇ ਸੀਗੇ ਇਹਨਾਂ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਨਿਰਮਾਤਾ ਮੰਨਿਆ ਜਾਂਦਾ ਹੈ। ਜੇਕਰ ਆਪਣੇ ਕੋਲ ਇੱਥੇ ਇਕੱਲਾ ਪੁੱਛ ਲਿਆ ਜਾਵੇ ਪੰਜਾਬੀ ਸਾਹਿਤ ਦਾ ਨਿਰਮਾਤਾ ਕਿਸ ਨੂੰ ਕਿਹਾ ਜਾਂਦਾ, ਜੇਕਰ ਇਕੱਲਾ ਪੰਜਾਬੀ ਸਾਹਿਤ ਬਾਰੇ ਪੁੱਛਿਆ ਜਾਵੇ ਤਾਂ ਆਪਣਾ ਆਨਸਰ ਹੋਵੇਗਾ ਸ਼ੇਖ ਫਰੀਦ। ਤਾਂ ਆਪਣਾ ਆਨਸਰ ਹੋਵੇਗਾ ਸ਼ੇਖ ਫਰੀਦ। ਨਹੀਂ ਤੇ ਜੇਕਰ ਆਪਾਂ ਨੂੰ ਆਧੁਨਿਕ ਯਾਨੀ ਕਿ ਮਾਡਰਨ ਲਿਟਰੇਚਰ ਦੇ ਪਿਤਾਮਾ ਪੁੱਛਿਆ ਗਿਆ ਤਾਂ ਆਪਣਾ ਆਨਸਰ ਹੋਵੇਗਾ ਭਾਈ ਵੀਰ ਸਿੰਘ ਜੀ। ਪ੍ਰਸ਼ਨ ਨੰਬਰ ਦਸ ਤੁਹਾਡੀ ਸਕਰੀਨ ਤੇ ਹੈ, ਚਿੱਟਾ ਲਹੂ ਹੇਠ ਲਿਖਿਆਂ ਵਿੱਚੋਂ ਕਿਸ ਦੀ ਰਚਨਾ ਹੈ? A option Balwant Gargi, B Nanak Singh, C Bhai Vir Singh ਜਾਂ ਫਿਰ ਡੀ ਈਸ਼ਵਰ ਚੰਦਰ ਨੰਦਾ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਨਾਨਕ ਸਿੰਘ, ਜਿਹੜਾ ਆਪਣਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ। ਜੇਕਰ ਆਪਾਂ ਨਾਨਕ ਸਿੰਘ ਦੀ ਗੱਲ ਕਰ ਲਈਏ ਤਾਂ ਇਹਨਾਂ ਨੂੰ ਪੰਜਾਬੀ ਨਾਵਲ ਦੇ ਪਿਤਾ ਕਿਹਾ ਜਾਂਦਾ ਹੈ। ਪੰਜਾਬੀ ਨਾਵਲ ਦੇ ਪਿਤਾਮਾ ਵਜੋਂ ਕਿਸ ਨੂੰ ਜਾਣਿਆ ਜਾਂਦਾ? ਤਾਂ ਆਪਣਾ ਆਨਸਰ ਹੋਵੇਗਾ ਨਾਨਕ ਸਿੰਘ ਨੂੰ ਕਿਹਾ ਜਾਂਦਾ ਹੈ। ਅਤੇ ਭਾਰਤ ਦੀ ਆਜ਼ਾਦੀ ਬਾਰੇ ਲਿਖਣ ਵਾਲੇ ਜਿਹੜੇ ਪਹਿਲੇ ਨਾਵਲਕਾਰ ਸੀਗੇ ਉਹ ਨਾਨਕ ਸਿੰਘ ਸੀ। ਹਾਂਜੀ, ਤੇ ਪ੍ਰਸ਼ਨ ਨੰਬਰ ਗਿਆਰਾਂ ਤੁਹਾਡੀ ਸਕਰੀਨ ਤੇ ਹੈ, ਹੇਠ ਲਿਖੇ ਵਿੱਚੋਂ ਕਿਸ ਨੇ ਸਭ ਤੋਂ ਛੋਟੀ ਉਮਰ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਕੀਤਾ? A option Surjit Patar, B Dalip Kaur Tiwana, C Shiv Kumar Batalvi ਤੇ ਜਾਂ ਫਿਰ ਡੀ ਅੰਮ੍ਰਿਤਾ ਪ੍ਰੀਤਮ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਸੀ ਸ਼ਿਵ ਕੁਮਾਰ ਬਟਾਲਵੀ, ਆਪਣਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ। ਤਾਂ ਆਪਾਂ ਹੁਣ ਗੱਲ ਕਰਦੇ ਹਾਂ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਕਦੋਂ ਅਤੇ ਕਿਸ ਰਚਨਾ ਦੇ ਲਈ ਇਹਨਾਂ ਨੂੰ ਮਿਲਿਆ। ਤਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਏਜ ਇੱਕੀ ਜਾਂ ਬਾਈ ਸਾਲ ਦੀ ਉਮਰ ਵਿੱਚ ਇਹਨਾਂ ਨੇ ਇਹ ਪੁਰਸਕਾਰ ਪ੍ਰਾਪਤ ਕੀਤਾ। ਇਹਨਾਂ ਦੀ ਰਚਨਾ ਸੀਗੀ ਲੂਣਾ। ਲੂਣਾ ਦੇ ਲਈ ਇਹਨਾਂ ਨੂੰ ਲੂਣਾ ਦੇ ਲਈ ਇਹਨਾਂ ਨੂੰ ਉੱਨੀ ਸੌ ਸਤਾਹਠ ਈਸਵੀ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਦਿੱਤਾ ਗਿਆ। ਤਾਂ ਇਹ ਤੁਸੀਂ ਧਿਆਨ ਵਿੱਚ ਰੱਖ ਲੈਣਾ ਹੈ। ਇਹਨਾਂ ਦੀ ਏਜ ਸੀ ਜਦੋਂ ਇਹਨਾਂ ਨੇ ਇਹ ਪ੍ਰਾਪਤ ਕੀਤਾ ਸੀ ਇੱਕੀ ਜਾਂ ਫਿਰ ਬਾਈ ਸਾਲ, ਅਤੇ ਇਹਨਾਂ ਦੀ ਜਿਹੜੀ ਰਚਨਾ ਸੀਗੀ ਲੂਣਾ ਦੇ ਲਈ ਉੱਨੀ ਸੌ ਸਤਾਹਠ ਈਸਵੀ ਵਿੱਚ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਦਿੱਤਾ ਗਿਆ। ਆਪਣਾ ਪ੍ਰਸ਼ਨ ਨੰਬਰ ਬਾਰਾਂ ਤੁਹਾਡੀ ਸਕਰੀਨ ਤੇ ਹੈ, ਬਚਿੱਤਰ ਨਾਟਕ ਹੇਠ ਲਿਖੇ ਵਿੱਚੋਂ ਕਿਸ ਦੀ ਰਚਨਾ ਹੈ? A option Guru Nanak Dev ji, B Bulleh Shah ji, C Baba Farid ji ਜਾਂ ਫਿਰ ਡੀ ਗੁਰੂ ਗੋਬਿੰਦ ਸਿੰਘ ਜੀ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ D will be right answer. Guru Gobind Singh ji ਦੀ ਸਵੈ ਜੀਵਨੀ ਦਾ ਨਾਮ ਹੈ ਬਚਿੱਤਰ ਨਾਟਕ, ਤਾਂ ਇਹ ਤੁਸੀਂ ਧਿਆਨ ਵਿੱਚ ਰੱਖ ਲੈਣਾ ਹੈ। ਪ੍ਰਸ਼ਨ ਨੰਬਰ ਤੇਰਾਂ, ਮਹਾਨ ਕੋਸ਼ ਕਿਸ ਦੁਆਰਾ ਲਿਖਿਆ ਗਿਆ ਸੀ? A option Bhai Vir Singh ji, B Bhai Kahn Singh Nabha, C Sant Singh Sekhon ਜਾਂ ਫਿਰ ਡੀ ਕਿਰਪਾ ਸਾਗਰ। ਤਾਂ ਆਪਣਾ ਜਿਹੜਾ ਇੱਥੇ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਬੀ ਭਾਈ ਕਾਹਨ ਸਿੰਘ ਨਾਭਾ ਦੁਆਰਾ ਮਹਾਨ ਕੋਸ਼ ਲਿਖਿਆ ਗਿਆ। ਇਹਨਾਂ ਨੂੰ ਐਨਸਾਈਕਲੋਪੀਡੀਆ ਵੀ ਕਿਹਾ ਜਾਂਦਾ ਹੈ, ਤਾਂ ਇਹ ਤੁਸੀਂ ਧਿਆਨ ਵਿੱਚ ਰੱਖ ਲੈਣਾ ਹੈ।
ਪ੍ਰਸ਼ਨ ਪ੍ਰਸ਼ਨ ਨੰਬਰ ਚੌਦਾਂ, ਹੇਠ ਲਿਖੇ ਮੇਲਿਆਂ ਵਿੱਚੋਂ ਕਿਹੜਾ ਮੇਲਾ ਪੰਜਾਬ ਵਿੱਚ ਦੇਵੀ ਸ਼ੀਤਲਾ ਮਾਤਾ ਦੇ ਸਨਮਾਨ ਵਿੱਚ ਲਗਾਇਆ ਜਾਂਦਾ ਹੈ? ਏ ਆਪਸ਼ਨ ਜਰਗ ਦਾ ਮੇਲਾ, ਬੀ ਆਪਸ਼ਨ ਛਪਾਰ ਦਾ ਮੇਲਾ, ਸੀ ਆਪਸ਼ਨ ਰੋਸ਼ਨੀ ਦਾ ਮੇਲਾ ਜਾਂ ਫਿਰ ਡੀ ਮੁਕਤਸਰ ਦਾ ਮੇਲਾ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਜਰਗ ਦਾ ਮੇਲਾ। ਅਤੇ ਜੇਕਰ ਆਪਣੇ ਕੋਲ ਪੁੱਛ ਲਿਆ ਜਾਵੇ ਗਧਿਆਂ ਜਾਂ ਫਿਰ ਬਹਿੜਿਆਂ ਨੂੰ ਗੁਲਗੁਲੇ ਕਿਸ ਮੇਲੇ ਵਿੱਚ ਖਵਾਏ ਜਾਂਦੇ ਹਨ, ਤਾਂ ਆਪਣਾ ਜਿਹੜਾ ਆਨਸਰ ਹੋਏਗਾ ਜਰਗ ਦੇ ਮੇਲਾ, ਬਿਲਕੁਲ ਸਹੀ ਆਨਸਰ ਹੋ ਜਾਵੇਗਾ। ਅਤੇ ਜਰਗ ਦਾ ਮੇਲਾ ਲੱਗਦਾ ਹੈ ਲੁਧਿਆਣੇ ਦੇ ਵਿੱਚ, ਜਰਗ ਦਾ ਮੇਲਾ ਲਗਾਇਆ ਜਾਂਦਾ ਹੈ ਜੋ ਕਿ ਦੇਵੀ ਸ਼ੀਤਲਾ ਮਾਤਾ ਨੂੰ ਪਤਿਆਉਣ ਦੇ ਲਈ ਲਗਾਇਆ ਜਾਂਦਾ ਹੈ। ਹਾਂਜੀ, ਤੇ ਪ੍ਰਸ਼ਨ ਨੰਬਰ ਪੰਦਰਾਂ ਤੁਹਾਡੀ ਸਕਰੀਨ ਤੇ ਹੈ। ਪੇਂਡੂ ਓਲੰਪਿਕਸ ਪੰਜਾਬ ਦੇ ਹੇਠ ਲਿਖੇ ਕਿਸ ਜ਼ਿਲ੍ਹੇ ਵਿੱਚ ਆਯੋਜਿਤ ਕੀਤੀਆਂ ਜਾਂਦੀਆਂ ਹਨ? A option Ludhiana, B Muktsar, C Fatehgarh Sahib ਜਾਂ ਫਿਰ ਡੀ ਅੰਮ੍ਰਿਤਸਰ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਲੁਧਿਆਣਾ। ਪੇਂਡੂ ਓਲੰਪਿਕਸ ਜਿਹੜੀਆਂ ਨੇ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਵਿੱਚ ਲਗਾਈਆਂ ਜਾਂਦੀਆਂ ਹਨ। ਪ੍ਰਸ਼ਨ ਨੰਬਰ ਸੋਲਾਂ, ਲੋਕਨਾਚ ਜਿੰਦੂਆ ਕਿਸ ਦੁਆਰਾ ਪੇਸ਼ ਕੀਤਾ ਜਾਂਦਾ ਹੈ? ਏ ਆਪਸ਼ਨ ਇਕੱਲਾ ਮਰਦਾਂ ਦੁਆਰਾ, ਬੀ ਇਕੱਲਾ ਔਰਤਾਂ ਦੁਆਰਾ, ਸੀ ਮਰਦਾਂ ਅਤੇ ਔਰਤਾਂ ਦੋਨਾਂ ਦੁਆਰਾ, ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਆਪਣਾ ਜਿਹੜਾ ਇੱਥੇ ਰਾਈਟ ਆਨਸਰ ਹੋ ਜਾਏਗਾ ਉਹ ਹੋ ਜਾਏਗਾ ਮਰਦਾਂ ਅਤੇ ਔਰਤਾਂ ਦੁਆਰਾ, ਦੋਨਾਂ ਦੁਆਰਾ ਲੋਕਨਾਚ ਜਿੰਦੂਆ ਜਿਹੜਾ ਹੈ ਪੇਸ਼ ਕੀਤਾ ਜਾਂਦਾ ਹੈ। ਤਾਂ ਇਹ ਤੁਸੀਂ ਧਿਆਨ ਵਿੱਚ ਰੱਖ ਲੈਣਾ, ਜਿੰਦੂਆ ਲੋਕਨਾਚ ਔਰਤਾਂ ਅਤੇ ਮਰਦਾਂ ਦੋਨਾਂ ਦੁਆਰਾ ਹੀ ਪੇਸ਼ ਕੀਤਾ ਜਾਂਦਾ ਹੈ। ਪ੍ਰਸ਼ਨ ਨੰਬਰ ਸਤਾਰਾਂ, ਪੈਟਾਪੋਟਾਮੀਆ ਨਾਮ ਪੰਜਾਬ ਦਾ ਕਿਹਨਾਂ ਦੁਆਰਾ ਦਿੱਤਾ ਗਿਆ ਸੀ? ਏ ਆਪਸ਼ਨ ਯੂਨਾਨੀਆਂ, ਬੀ ਰੋਮਨ, ਸੀ ਅਰਬੀਅਨ, ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਆਪਣਾ ਜਿਹੜਾ ਇੱਥੇ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਯੂਨਾਨੀਆਂ ਵਜੋਂ ਪੈਟਾਪੋਟਾਮੀਆ ਨਾਂ ਜਿਹੜਾ ਸੀ ਪੰਜਾਬ ਨੂੰ ਦਿੱਤਾ ਗਿਆ ਸੀ। ਪ੍ਰਸ਼ਨ ਨੰਬਰ ਅਠਾਰਾਂ, ਹੇਠ ਲਿਖੇ ਵਿੱਚੋਂ ਕਿਹੜਾ ਜ਼ਿਲ੍ਹਾ ਲਿੰਗ ਅਨੁਪਾਤ ਅਤੇ ਕੁੱਲ ਸਾਖਰਤਾ ਦਰ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ? A option Gurdaspur, B Hoshiarpur, C Pathankot ਜਾਂ ਫਿਰ ਡੀ ਕਪੂਰਥਲਾ। ਤਾਂ ਆਪਣਾ ਜਿਹੜਾ ਇੱਥੇ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ B will be right answer, Hoshiarpur. ਪ੍ਰਸ਼ਨ ਨੰਬਰ ਵੀਹ ਅਤੇ ਅੱਜ ਦਾ ਲਾਸਟ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ। ਹੇਠ ਲਿਖੇ ਵਿੱਚੋਂ ਕਿਹੜਾ ਜ਼ਿਲ੍ਹਾ ਪੰਜਾਬ ਦੇ ਦੁਆਬਾ ਖੇਤਰ ਵਿੱਚ ਨਹੀਂ ਆਉਂਦਾ? A option Hoshiarpur, B Nawanshahr, C Pathankot ਜਾਂ ਫਿਰ ਡੀ ਜਲੰਧਰ। ਤਾਂ ਆਪਣਾ ਜਿਹੜਾ ਇੱਥੇ ਕਰੈਕਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ C will be right answer ਹੋ ਜਾਵੇਗਾ, ਕਿਉਂਕਿ ਪਠਾਨਕੋਟ ਜਿਹੜਾ ਹੈ ਇਹ ਮਾਝੇ ਖੇਤਰ ਦੇ ਅੰਦਰ ਆਉਂਦਾ ਹੈ, ਨਾ ਕਿ ਦੁਆਬੇ ਖੇਤਰ ਦੇ ਅੰਦਰ। ਜੇਕਰ ਆਪਾਂ ਦੁਆਬੇ ਖੇਤਰ ਦੀ ਗੱਲ ਕਰ ਲਈਏ, ਦੁਆਬੇ ਖੇਤਰ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਉਸ ਤੋਂ ਇਲਾਵਾ ਜਲੰਧਰ ਅਤੇ ਉਸ ਤੋਂ ਇਲਾਵਾ ਕਪੂਰਥਲਾ ਇਹ ਜ਼ਿਲ੍ਹੇ ਆਉਂਦੇ ਹਨ। ਤਾਂ ਇਹ ਤੁਸੀਂ ਧਿਆਨ ਵਿੱਚ ਰੱਖ ਲੈਣਾ ਹੈ। ਇਸ ਲਈ ਆਪਣਾ ਜਿਹੜਾ ਇੱਥੇ ਪਠਾਨਕੋਟ ਰਾਈਟ ਆਨਸਰ ਹੋ ਜਾਵੇਗਾ, ਕਿਉਂਕਿ ਇਹ ਮਾਝੇ ਦੇ ਵਿੱਚ ਆਉਂਦਾ ਹੈ, ਨਾ ਕਿ ਦੁਆਬੇ ਦੇ ਵਿੱਚ। ਤਾਂ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਸਾਰਿਆਂ ਦਾ।